ਜਾਂਦਾ ਭੌਰ ਨਹੀਂ ਪਤਲੀਏ ਨਾਰੇ, ਔਰ ਟਾਹਲੀਆਂ ਦੇ ਟਾਹਲੀਆਂ ਤੇ ਪੱਤ ਝਾੜਦਾ। ਵਾਹਿਗੁਰੂ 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 ਵਾਹਿਗੁਰੂ।
ਇਸੇ ਕਰਕੇ ਕਹਿੰਦੇ ਸੀ ਭਾਈ ਤੁਹਾਡਾ ਪੀਣ ਵਾਲਿਆਂ ਦਾ ਮਨੋਰੰਜਨ ਹੈ। ਆਹ ਹੁਣ ਦੇਖ ਲਿਓ, ਦੇਖੋ ਕਿੱਡਾ ਨੁਕਸਾਨ ਹੋਇਆ ਪਲੇਅਰ ਦਾ ਯਾਰ। ਪਲੇਅਰਾਂ ਲਈ ਇਹ ਗਰਾਊਂਡ ਗੁਰਦੁਆਰਾ ਸਾਹਿਬ ਹੈ, ਪਲੇਅਰਾਂ ਲਈ ਇਹ ਗਰਾਊਂਡ ਮੰਦਰ ਹੈ। ਆਪ ਪੀਣ ਵਾਲਿਆਂ ਨੂੰ ਕਹਿ ਲਓ ਗਲ ਪੁੱਟਣ ਤੇ ਕਰਾਉਣਗੇ। ਇਹ ਤੁਹਾਡੀ ਜੀਭ ਦਾ ਸਵਾਦ ਹੈ, ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਹੈ ਯਾਰ। ਹੁਣ ਦੇਖਿਓ ਮੇਰਾ ਭਰਾ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਅੱਕੇ ਹੀ ਬੋਲਦੇ ਆ ਬਾਈ ਯਾਰ। ਗੱਡੀ ਆ ਜਿਹੜੇ ਵੀਰ ਦੀ, ਭਰਾ ਬਣ ਕੇ ਲਿਆਓ ਯਾਰ, ਜਿਹੜੇ ਭਰਾ ਕੋਲ ਗੱਡੀ ਹੈ ਗੱਡੀ ਕੱਢੋ, ਜਿਹੜੇ ਵੀਰ ਕੋਲ ਗੱਡੀ ਆ ਯਾਰ। ਪੱਟ ਫ੍ਰੈਕਚਰ ਹੋ ਗਿਆ ਯਾਰ, ਕਿਆ ਯਾਰ ਕਿਆ ਯਾਰ। ਵੀਰੇ ਮੈਂ ਕਮੇਟੀ ਆ ਕੀਪੇ, ਗੱਡੀ ਲੈ ਕੇ ਆਓ ਯਾਰ ਵੀਰ ਬਣ ਕੇ। ਹੁਣ ਬਾਈ ਇਹਨਾਂ ਨੂੰ ਕੀ ਕਹੀਏ, ਗਲ ਪੁੱਟਣ ਤੇ ਕਰਾਉਂਦੇ ਆ। ਦੱਸਿਓ, ਆ ਜਿੰਨੇ ਬੰਦੇ ਬੈਠੇ ਆ ਉਹ ਸਾਰੇ ਹੀ ਨੇ, ਉਹ ਮੁੰਡਾ ਮਾਰ ਕੇ ਰੱਖਦਾ ਹੁਣ ਦੱਸਿਓ ਯਾਰ। ਯਾਰ ਵੀਰੇ ਗੱਡੀ ਲੈ ਕੇ ਆਓ ਯਾਰ, ਠੀਕ ਹੈ। ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਯਾਰ ਧੰਨਵਾਦ ਜੀ। ਤੇ ਨਹੀਂ ਕਰਦਾ ਸੀਗਾ, ਸਾਡਾ ਵੀ ਦਿਲ ਕਰਦਾ ਤੁਹਾਨੂੰ ਜਿਹੜਾ ਫਾਈਨਲ ਹੈ ਅਸੀਂ ਦਿਖਾਉਂਦੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਦੇ ਸੱਟ ਲੱਗੇ। ਪਰ ਕਈ ਇੱਥੇ ਇਦਾਂ ਦੇ ਵੀਰ ਸੀ ਜਿਹੜੇ ਦਾਰੂ ਗਰਾਊਂਡ ਦੇ ਕੋਲੇ ਖੜ ਕੇ ਪੀ ਰਹੇ ਸੀਗੇ। ਭਾਵੇਂ ਕੋਈ ਮਰਜ਼ੀ ਹੈ, ਪਰ ਪਲੇਅਰ ਦਾ ਇੱਕ ਫਿਊਚਰ ਹੈ ਯਾਰ, ਉਹ ਸਾਰਾ ਖਰਾਬ ਕਰਕੇ ਰੱਖ ਦਿੱਤਾ। ਠੀਕ ਹੈ, ਬੜੇ ਉਹ ਨਾਰਮਲ ਫੈਮਿਲੀ ਦੇ ਵਿੱਚ ਪਲੇਅਰ ਸੰਬੰਧ ਰੱਖਦਾ ਸੀਗਾ। ਉਹਦਾ ਜਗਤ ਸਿੰਘ ਵਾਲਾ ਪਿੰਡ ਹੈ ਔਰ ਕਰਨ ਉਹਦਾ ਨਾਮ ਹੈ। ਠੀਕ ਹੈ, ਸੱਟ ਥੋੜੀ ਜ਼ਿਆਦਾ ਲੱਗੀ ਹੈ ਔਰ ਅਸੀਂ ਜਿਹੜਾ ਮੈਚ ਹੈ ਉਹ ਨਹੀਂ ਖੇਡ ਸਕਦੇ ਆ ਮੈਚ, ਇਸੇ ਕਰਕੇ ਮੈਚ ਛੱਡਣ ਲੱਗੇ ਆ। ਤੇ ਤੁਹਾਡੇ ਮੂਹਰੇ ਬੇਨਤੀ ਵੀ ਕਰਦੇ ਆ ਮੇਰਾ ਭਰਾ, ਜਿੰਨੀ ਉਹ ਖਿਡਾਰੀ ਦੀ ਮਦਦ ਹੋਈ ਜ਼ਰੂਰ ਤੁਸੀਂ ਨਾਲ ਖੜੇ ਹੋ। ਆ ਮੇਰੇ ਨਾਲ ਰੈਫਰੀ ਖੜੇ ਆ, ਸਾਡੇ ਬੁਲਾਰੇ, ਸਾਡੇ ਪਲੇਅਰ ਖੜੇ ਨੇ, ਤੁਹਾਡੇ ਕੋਲ ਆਉਣਗੇ। ਮੈਂ ਕਮੇਟੀ ਨੂੰ ਵੀ ਬੇਨਤੀ ਕਰਦਾ ਕੀਪੇ ਬਾਈ, ਜਿੰਨੇ ਜੋਗੇ ਹੋ ਭਰਾ ਬਣ ਕੇ ਉਹਦੀ ਮਦਦ ਕਰਿਓ। ਸੱਟ ਬਹੁਤ ਜ਼ਿਆਦਾ ਲੱਗੀ ਹੈ ਮੁੰਡੇ ਦੇ, ਬੇਨਤੀ ਕਰਦੇ ਆ, ਸੱਟ ਜ਼ਿਆਦਾ ਹੈ। ਔਰ ਉਹਦਾ ਗੂਗਲ ਪੇ ਨੰਬਰ ਦੱਸੋ ਜੇ ਕੋਈ ਉਹਦੇ ਨਾਲ ਕੋਈ ਵੀ। ਤੇ ਆ ਸਾਰੇ ਵੱਡੇ ਖਿਡਾਰੀ ਗੱਗੂ ਔਲਖ, ਲੱਖਾ ਕੋਟ ਕਰੋੜੀਆ, ਲੱਖਾ ਸਾਫੂ ਵਾਲੀਆ, ਇਹ ਜਿੰਨੇ ਵੀ ਮੁੰਡੇ ਨੇ ਸਾਰੇ ਉਹਦੇ ਕੋਲ ਹੀ ਨੇ। ਗੁਲਾਬੂ ਤੁੰਬੜਪਨ ਉਹਦੇ ਨਾਲ ਹੈ, ਤੇ ਤੁਸੀਂ ਉਹਨਾਂ ਨਾਲ ਵੀ ਜ਼ਰੂਰ ਕੰਟੈਕਟ ਜਿਹੜਾ ਕਰ ਲਿਓ। ਤੇ ਜੇ ਕੋਈ ਬਾਹਰਲਾ NRI ਭਰਾ ਉਹਨੂੰ ਹੈਲਪ ਦੇਣੀ ਚਾਹੁੰਦਾ, ਸਾਡੇ ਕੋਲ ਡਾਕਟਰ ਖੜਾ ਬਾਂਦਰ ਚਟਾਣੇ ਵਾਲਾ, ਔਲਖਾਂ ਵਾਲਾ ਗੱਗੂ ਹੈ। ਇਹ ਮੁੰਡੇ ਉਹਦੇ ਕੋਲੇ ਜਾਣਗੇ ਆ ਪੈਸੇ ਇਕੱਠੇ ਕਰਕੇ, ਉਹ ਸ਼ਾਇਦ ਬਠਿੰਡੇ ਰੈਫਰ ਉਹਨੂੰ ਕਰਨਾ, ਬਾਕੀ ਸਾਰੀ ਗੱਲਬਾਤ ਗੁਲਾਬੂ ਉਹਨਾਂ ਨੂੰ ਪਤਾ, ਤੇ ਇਹਨਾਂ ਨੇ ਉੱਥੇ ਜਾਣਾ। ਮੇਰਾ ਭਰਾ ਇਹਨਾਂ ਨਾਲ ਕੰਟੈਕਟ ਕਰ ਲਿਓ, ਮਦਦ ਕਰੋ ਮੇਰਾ ਵੀਰ, ਹੈਲਪ
ਦੀ ਕਰਨੀ ਚਾਹੁੰਦੇ ਆ ਤੇ ਗੂਗਲ ਪੇ ਨੰਬਰ ਆ ਉਹਦਾ ਮੇਰੇ ਕੋਲੇ ਆਇਆ, ਨੋਟ ਕਰ ਲਓ, 62801 63420 ਇਹ ਉਹਦਾ ਗੂਗਲ ਪੇ ਨੰਬਰ ਹੈ। 62801 63420 ਇਹ ਉਹਦਾ ਗੂਗਲ ਪੇ ਨੰਬਰ ਹੈ ਮੇਰੇ ਭਰਾ ਜਗਤ ਸਿੰਘ ਵਾਲੇ ਕਰਨ ਦਾ। ਜਿਸ ਵੀ ਭਰਾ ਨੇ, ਸੱਜਣ ਮਿੱਤਰ ਪਿਆਰੇ ਨੇ ਉਸ ਬੱਚੇ ਦੇ ਲਈ ਜਿਹੜਾ ਉਹਦੀ ਹੈਲਪ ਕਰਨੀ ਚਾਹੁੰਦਾ ਤਾਂ ਜਰੂਰ ਉਸ ਬੱਚੇ ਦੀ ਹੈਲਪ ਕਰਿਓ।
ਹਾਂਜੀ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਰਨ ਜਗਤ ਸਿੰਘ ਵਾਲੇ ਦੇ ਪੱਟ ਤੇ ਸੱਟ ਵੱਜ ਗਈ ਹੈਗੀ ਤੇ ਮੁੰਡਾ ਗਰੀਬ ਘਰੋਂ ਆਗਾ ਤੇ ਮੁੰਡੇ ਦੀ ਵੱਧ ਤੋਂ ਵੱਧ ਹੈਲਪ ਕਰਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਹੈਲਪ ਹੋ ਸਕੇ ਮੁੰਡੇ ਦੀ। ਗੂਗਲ ਪੇ ਨੰਬਰ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆ ਹੋਣਾ ਤੇ ਮੇਰਾ ਵੀਰ ਜਿੰਨਾ ਹੋ ਸਕਿਆ ਉਨੀ ਹੀ ਹੈਲਪ ਕਰਿਓ ਤੇ ਮੁੰਡਾ ਜਲਦੀ ਗਰਾਊਂਡਾਂ ਦੇ ਵਿੱਚ ਵਾਪਸ ਆਵੇ ਤੇ ਵਾਹਿਗੁਰੂ ਮਿਹਰ ਕਰੇ, ਅਰਦਾਸ ਕਰਿਓ ਸਾਰੇ ਜਾਣੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।